ਦੋਸਤੋ, ਬਠਿੰਡਾ ਦੀ ਸਬਜ਼ੀ ਮੰਡੀ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਸਿੰਘ ਦੇ ਵੱਲੋਂ ਆਪਣੇ ਮਾਈਕ ਦੇ ਵਿੱਚ ਰਿਕਾਰਡਿੰਗ ਕਰਕੇ ਜੋ ਇੱਕ warning ਦਿੱਤੀ ਜਾ ਰਹੀ ਹੈ। warning ਕਿਹਨਾਂ ਨੂੰ ਦਿੱਤੀ ਜਾ ਰਹੀ ਹੈ? ਜੋ ਇਸ ਸਬਜ਼ੀ ਮੰਡੀ ਦੇ ਵਿੱਚ ਬੀੜੀ ਸਿਗਰਟ ਪੀਂਦੇ ਨੇ, ਚਾਹੇ ਉਹ parvasi ਮਜ਼ਦੂਰ ਹੋਣ, ਚਾਹੇ ਉਹ Punjabi ਹੋਣ, ਕਿਉਂਕਿ ਸਬਜ਼ੀ ਮੰਡੀਆਂ 'ਚ ਜਦੋਂ ਲੋਕ ਬੀੜੀ ਸਿਗਰਟ ਪੀਂਦੇ ਨੇ, ਤੰਬਾਕੂ ਪੀਂਦੇ ਨੇ, ਤਾਂ ਜੋ ਅੰਮ੍ਰਿਤਧਾਰੀ ਲੋਕ ਨੇ ਜਾਂ ਕਹਿ ਲਈਏ ਕਿ ਜਿਹੜੇ ਨਹੀਂ ਲੋਕ ਪੀਂਦੇ, ਇਹਨਾਂ ਚੀਜ਼ਾਂ ਦਾ ਸੇਵਨ ਨਹੀਂ ਕਰਦੇ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਤੰਗੀ ਆਉਂਦੀ ਹੈ। ਤਾਂ ਉੱਥੇ ਹੀ ਸਿੰਘ ਦੇ ਵੱਲੋਂ warning ਦਿੱਤੀ ਗਈ ਹੈ। ਇਸ warning ਦੇ ਵਿੱਚ ਇਹ ਸਿੰਘ ਕੀ ਕਹਿ ਰਿਹਾ ਹੈ, ਆਓ ਤੁਹਾਨੂੰ ਲੈ ਚੱਲਦੇ ਹਾਂ ਉਸ viral video ਦੇ ਵੱਲ। ਤਾਂ ਵੀਡੀਓ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਅਵੇਅਰਨੈਸ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਉਹਦੀ ਸਰਵਿਸ ਕੀਤੀ ਜਾਏਗੀ, 500 ਰੁਪਿਆ ਜੁਰਮਾਨਾ ਲਿਆ ਜਾਏਗਾ ਭਾਈ। ਫੇਰ ਕੋਈ ਇਹ ਨਾ ਕਹੋ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ। ਫੇਰ ਦੁਬਾਰਾ ਦੱਸਿਆ ਜਾਂਦਾ ਹੈ ਭਾਈ ਗੁਰਮੁਖ ਪਿਆਰਿਓ ਕਿ ਆਪਣੀ ਮੰਡੀ ਦੇ ਵਿੱਚ ਚਾਰੇ ਗੇਟਾਂ ਦੇ ਅੰਦਰ ਕੋਈ ਵੀ ਬੀੜੀ ਪੀਂਦਾ, ਤੰਬਾਕੂ ਵਰਤਦਾ ਫੜਿਆ ਗਿਆ, ਪਹਿਲਾਂ ਉਹਦੀ ਸਰਵਿਸ ਕੀਤੀ ਜਾਊਗੀ ਫੌਜ ਵੱਲੋਂ, ਫੇਰ ਉਸ ਨੂੰ ਭਾਈ 500 ਰੁਪਿਆ ਜੁਰਮਾਨਾ ਭਰਨਾ ਪਵੇਗਾ। ਅਤੇ ਇੱਕ ਹੋਰ ਨਾਲ ਦੱਸਿਆ ਜਾਂਦਾ ਹੈ ਭਾਈ, ਚਾਰੇ ਗੇਟਾਂ ਤੋਂ ਅੰਦਰ ਕੋਈ ਵੀ ਤੰਬਾਕੂ ਵਰਤਦਾ ਫੜਿਆ ਗਿਆ, ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਜੇ ਕੋਈ ਦੱਸੇਗਾ ਵੀ ਉਹ ਤੰਬਾਕੂ ਵਰਤਦਾ ਹੈ, ਉਹਨੂੰ ਫੌਜਾਂ ਵੱਲੋਂ 100 ਰੁਪਿਆ ਇਨਾਮ ਦਿੱਤਾ ਜਾਏਗਾ ਅਤੇ ਸਰਵਿਸ ਚੰਗੀ ਤਰ੍ਹਾਂ ਕੀਤੀ ਜਾਏਗੀ। ਵਾਹਿਗੁਰੂ।
ਬਾਕੀ ਦੋਸਤੋ, ਇਸ ਵੀਡੀਓ ਦੇ ਪ੍ਰਤੀ ਤੁਹਾਡੇ ਕੀ ਵਿਚਾਰ ਨੇ ਕਿ ਸਿੰਘ ਨੇ ਜੋ ਇਸ ਮੰਡੀ ਦੇ ਵਿੱਚ ਬੀੜੀ ਸਿਗਰਟ ਪੀਣ ਵਾਲਿਆਂ ਨੂੰ warning ਦਿੱਤੀ ਹੈ, ਉਸ ਪ੍ਰਤੀ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਹਾਂ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।